ਜੰਮੂ ਕਸ਼ਮੀਰ ਦੀ 10 ਸਾਲ ਦਾ ਵਕਫਾ ਸੀ, ਚੋਣਾਂ ਨਹੀਂ ਹੋਈਆਂ ਔਰ 370 ਹਟਦੀ ਹੈ, ਓਨੇ ਸਮੇਂ ਬਾਅਦ ਜਿਹੜੀ ਚੋਣ ਹੋਈ ਉਸ ਨੂੰ ਲੈ ਕੇ ਖੇਤਰੀ ਪਾਰਟੀ ਨੂੰ ਬੜਾ ਹੁੰਗਾਰਾ ਦਿੱਤਾ ਜੰਮੂ ਕਸ਼ਮੀਰ ਦੇ ਲੋਕਾਂ ਨੇ। ਖਾਸ ਕਰਕੇ ਇੱਕ ਗੱਲ ਇਹ ਵੀ ਚਲੋ ਮੈਟਰ ਕਰਦੀ ਹੈ ਕਿ ਇੰਡੀਆ ਗੱਠਜੋੜ ਸੀ ਇਕੱਠਾ, ਤਾਂ ਜਾ ਕੇ ਬਹੁਮਤ ਹਾਸਲ ਕਰ ਪਾਇਆ ਉੱਥੇ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ 370 ਰੱਦ ਕਰਨ ਤੋਂ ਬਾਅਦ ਜੰਮੂ ਕਸ਼ਮੀਰ ਦੇ ਲੋਕਾਂ ਨੇ ਇਹ ਫੈਸਲਾ ਜਿਹੜਾ ਦਿੱਤਾ, ਅੱਜ ਨੈਸ਼ਨਲ ਕਾਨਫਰੰਸ ਦੇ ਹੱਥ, ਐਨਸੀ ਦੇ ਹੱਕ 'ਚ ਫੈਸਲਾ ਲਿੱਤਾ। ਇਹਦਾ ਮਤਲਬ ਹੈ ਕਿ ਲੋਕਾਂ ਨੇ BJP ਤੇ ਵਿਸ਼ਵਾਸ ਨਹੀਂ ਕੀਤਾ ਤੇ ਲੋਕਾਂ ਨੇ ਇੱਕ ਹੋਰ ਉੱਥੋਂ ਦੀ ਜਿਹੜੀ ਖੇਤਰੀ ਪਾਰਟੀ ਹੈ PDP, ਉੱਤੇ ਵਿਸ਼ਵਾਸ ਨਹੀਂ ਕੀਤਾ। ਨੈਸ਼ਨਲ ਕਾਨਫਰੰਸ ਨੂੰ ਫਤਵਾ ਦੇਣਾ ਹੈਗਾ, ਹੋ ਸਕਦਾ ਕਿ ਉੱਥੋਂ ਦੀ ਜਨਤਾ PDP ਨਾਲੋਂ NC ਨੂੰ ਜ਼ਿਆਦਾ ਜਿਹੜਾ ਸੈਕੂਲਰ ਮੰਨਦੀ ਹੋਵੇ, ਕਿਉਂਕਿ NC ਦਾ ਇੱਕ ਆਪਣਾ ਜਿਹੜਾ ਇਤਿਹਾਸ ਹੈਗਾ, ਕਿਉਂਕਿ ਇਸ ਟਾਈਮ omar Abdullah ਹੁਣ ਬਹੁਮਤ ਮਿਲ ਗਿਆ, ਉਹ ਮੁੱਖ ਮੰਤਰੀ ਬਣੇ। omar Abdullah ਦਾ ਪਿਓ ਜਿਹੜਾ farooq Abdullah, ਉਹ ਮੁੱਖ ਮੰਤਰੀ ਰਹਿ ਗਿਆ। farooq Abdullah ਦਾ ਪਿਓ ਸ਼ੇਖ ਅਬਦੁੱਲਾ, ਉਹ ਵੀ ਮੁੱਖ ਮੰਤਰੀ ਰਹਿ ਗਿਆ। ਉਸ ਇੱਕ ਪਰਿਵਾਰ ਦੀ ਇੱਕ ਆਪਣੀ ਵਿਰਾਸਤ ਆ ਔਰ ਇੱਕ ਉਹਨਾਂ ਦੀ ਪਾਰਟੀ ਦਾ ਆਪਣਾ ਇੱਕ ਚੱਲਦੀ ਆ ਰਹੀ ਹੈ ਵਿਰਾਸਤ ਚੱਲਦੀ ਆ ਰਹੀ ਹੈ। ਜਿਸ ਤੇ ਇੰਡੀਆ ਗੱਠਜੋੜ ਸੀ, ਨੈਸ਼ਨਲ ਕਾਨਫਰੰਸ ਦਾ ਜਿੱਤਣਾ ਹੈਗਾ ਉੱਥੋਂ ਦੇ ਲੋਕਾਂ ਦਾ ਇੱਕ ਰੀਜਨਲ ਪਾਰਟੀ ਦਾ ਕਿਸੇ ਵੀ ਸੂਬੇ ਦੇ ਵਿੱਚ ਜਿਉਂਦੇ ਰਹਿਣਾ, ਉਹ ਲੋਕਾਂ ਦੀ ਨੁਮਾਇੰਦਗੀ ਕਰਦੀ ਹੈਗੀ ਹੈ। ਕਿਉਂਕਿ ਦੇਖੋ ਨਾ, ਜੰਮੂ ਕਸ਼ਮੀਰ ਦੇ ਵਿੱਚ ਨੈਸ਼ਨਲ ਕਾਨਫਰੰਸ ਦੀ ਸਰਕਾਰ ਹੁੰਦੀ ਜਾਂ PDP ਦੀ ਹੁੰਦੀ ਸੀ। ਨੈਸ਼ਨਲ ਕਾਨਫਰੰਸ ਕਾਂਗਰਸ ਨਾਲ ਸਮਝੌਤਾ ਕਰ ਲੈਂਦੀ ਸੀ, PDP ਲੋੜ ਪੈਣ ਤੇ BJP ਨਾਲ ਸਮਝੌਤਾ ਕਰ ਲੈਂਦੀ ਸੀ। ਉਸ ਤੋਂ ਬਾਅਦ ਆ ਗਿਆ ਪੰਜਾਬ। ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਜਿਹੜੀ ਇਸ ਟਾਈਮ ਬਿਲਕੁਲ ਮਰ ਚੁੱਕੀ ਹੈਗੀ ਆ। ਅੱਗੇ ਹਿਮਾਚਲ ਦੇ ਵਿੱਚ ਕੋਈ ਖੇਤਰੀ ਪਾਰਟੀ ਉੱਥੇ ਜਾਂ ਕਾਂਗਰਸ ਜਾਂ BJP। Haryana ਦੇ ਵਿੱਚ ਖੇਤਰੀ ਪਾਰਟੀ ਕਿਹੜੀ ਬਣ ਗਈ ਸੀ? ਇੰਡੀਅਨ ਨੈਸ਼ਨਲ ਲੋਕ ਦਲ, ਠੀਕ ਹੈ। ਇੰਡੀਅਨ ਨੈਸ਼ਨਲ ਲੋਕ ਦਲ ਦੇ ਵੀ ਦੋ ਫਾੜ ਹੋ ਗਏ। ਯੂਪੀ ਦੇ ਵਿੱਚ ਕਿਹੜੀਆਂ ਪਾਰਟੀਆਂ ਬਣ ਗਈਆਂ ਸੀ? ਬਹੁਜਨ ਸਮਾਜ ਪਾਰਟੀ ਨੈਸ਼ਨਲ ਪਾਰਟੀ ਬਣ ਚੁੱਕੀ ਔਰ SP Samajwadi party ਬਣ ਚੁੱਕੀ। ਬਿਹਾਰ ਦੇ ਵਿੱਚ ਦੇਖੋ ਲਾਲੂ ਪ੍ਰਸਾਦ ਯਾਦਵ ਦੀ ਜਾਂ ਨਿਤੀਸ਼ ਦੀ ਪਾਰਟੀ। ਝਾਰਖੰਡ ਦੇ ਵਿੱਚ JMM, ਹਰ ਪਾਰਟੀ, ਤਾਮਿਲਨਾਡੂ ਦੇ ਵਿੱਚ ਚੰਦਰਬਾਬੂ ਨਾਇਡੂ ਦੀ, ਹਰ ਖੇਤਰੀ ਪਾਰਟੀਆਂ, ਜਿੱਥੇ ਜਿੱਥੇ ਖੇਤਰੀ ਪਾਰਟੀਆਂ ਰਹੀਆਂ ਉੱਥੋਂ ਦੇ ਲੋਕਾਂ ਦੇ ਹਿੱਤ ਤੇ ਹੱਕ ਜਿਹੜੇ ਉਹਨਾਂ ਤੇ ਦਾਅਵੇ ਰਹੇ ਨੇ। ਪੰਜਾਬ ਦੇ ਵਿੱਚ ਖੇਤਰੀ ਪਾਰਟੀ ਦੇ ਜਿਹੜੇ ਦਾਅਵੇ ਉਹ ਕਮਜ਼ੋਰ ਰਹੇ ਹੈਗੇ ਨੇ, ਕਿਉਂਕਿ ਪੰਜਾਬ ਨੂੰ ਇੱਕ ਸਿੱਖ ਸਟੇਟ ਦੇ ਤੌਰ ਤੇ ਸੈਂਟਰ ਸਰਕਾਰ ਦੇਖਦੀ ਰਹੀ ਹੈ ਕਿ ਦੋ ਹੀ ਸਟੇਟ ਨੇ, ਜੰਮੂ ਕਸ਼ਮੀਰ ਤੇ ਪੰਜਾਬ। ਜੰਮੂ ਕਸ਼ਮੀਰ ਮੁਸਲਮਾਨ ਭਾਈਚਾਰਾ ਡੋਮੀਨੇਟ ਕਰਦਾ, ਪੰਜਾਬ ਸਿੱਖ ਭਾਈਚਾਰਾ ਡੋਮੀਨੇਟ ਕਰਦਾ। ਇਹਨੂੰ ਲੈ ਕੇ ਸੈਂਟਰ ਦੇ ਵਿੱਚ ਚਾਹੇ BJP ਸੀ ਚਾਹੇ ਕਾਂਗਰਸ ਪਾਰਟੀ, ਵੱਖਰੀ ਤਰ੍ਹਾਂ ਦੇਖਦੇ, ਇੱਕ ਵੱਖਰੀ ਸੋਚ ਸੈਂਟਰ ਸਰਕਾਰ, ਇਹਨੂੰ ਤੁਸੀਂ ਮੋਟੇ ਸ਼ਬਦਾਂ 'ਚ ਕਹਿਣਾ ਕਿ ਮਤਰੇਏ ਜਿਹੇ ਸਲੂਕ ਨਾਲ ਸੈਂਟਰ ਦੇਖਦਾ ਰਿਹਾ। ਹੁਣ ਨੈਸ਼ਨਲ ਕਾਨਫਰੰਸ ਦਾ ਜਿੱਤਣਾ ਇਹ ਚੰਗੀ ਗੱਲ ਹੈਗੀ ਆ ਕਿ ਉੱਥੋਂ ਦੇ ਲੋਕਾਂ ਦੀ ਆਵਾਜ਼ ਬੁਲੰਦ ਹੋ ਗਈ, ਪਾਰਲੀਮੈਂਟ 'ਚ ਆਵਾਜ਼ ਗੂੰਜੂ, ਕਿਉਂਕਿ 370 ਵੇਲੇ ਭਾਰਤ ਸਰਕਾਰ ਨੇ ਕੀ ਕੀਤਾ? ਲੋਕਾਂ ਨੂੰ ਹਾਊਸ ਅਰੈਸਟ ਕੀਤਾ, ਵੱਡੇ ਵੱਡੇ ਜਿਹੜੇ ਲੀਡਰ ਸੀ ਘਰਾਂ 'ਚੋਂ ਬਾਹਰ ਨਹੀਂ ਨਿਕਲਣ ਦਿੱਤਾ ਗਾ। ਹੁਣ ਇੰਡੀਆ ਗੱਠਜੋੜ ਬਣ ਗਏ, ਉਹ ਚੰਗੀ ਗੱਲ ਹੈ ਕਿ ਉੱਥੇ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਜਿਹੜਾ 370 ਤੁਸੀਂ ਤੋੜੀ ਹੈਗੀ ਹੈ, ਸਾਨੂੰ ਪਰਵਾਹ ਨਹੀਂ ਹੈਗੀ। ਜੇ ਪ੍ਰਵਾਨ ਹੋਈ ਹੁੰਦੀ ਤਾਂ ਉੱਥੋਂ BJP ਨੂੰ ਜਿੱਤਣਾ ਚਾਹੀਦਾ ਉਹ, ਪਰ ਉੱਥੇ BJP ਜਿਹੜੀ ਆ ਉਹ ਨਹੀਂ ਜਿੱਤੀ ਹੈਗੀ। ਇਹ ਇੱਕ ਨੈਸ਼ਨਲ ਕਾਨਫਰੰਸ ਵਾਸਤੇ ਕਿ ਇੱਕ ਉੱਥੋਂ ਜਿਹੜਾ ਉਹਨਾਂ ਦੇ ਹੱਕ ਜਿਹੜਾ ਫੈਸਲਾ ਹੈ। ਹੁਣ ਜੰਮੂ ਕਸ਼ਮੀਰ ਦੇ ਵਿੱਚ ਟੋਟਲ ਜਿਹੜੀਆਂ 90 ਸੀਟਾਂ ਨਾ, ਉਹਦੇ ਚੋਂ ਨੈਸ਼ਨਲ ਕਾਨਫਰੰਸ ਨੂੰ 42 ਸੀਟਾਂ ਆਈਆਂ ਨੇ, 46 ਸਰਕਾਰ ਬਣਾਉਣ ਵਾਸਤੇ। BJP ਨੂੰ 29 ਸੀਟਾਂ ਆਈਆਂ ਨੇ, PDP ਨੂੰ 3 ਸੀਟਾਂ, 25 ਸੀਟਾਂ ਦਾ ਉਹਨੂੰ ਘਾਟਾ ਪਿਆ। ਪਿਛਲੀ ਵਾਰ ਉਹਨਾਂ ਦੀਆਂ 25 ਸੀਟ, 28 ਸੀਟਾਂ ਸੀ। ਕਾਂਗਰਸ 6 ਸੀਟਾਂ ਆ ਗਈਆਂ, ਬਾਕੀ ਜਿਹੜੀਆਂ ਉਹ 10 ਸੀਟਾਂ ਉਹਦੇ 'ਚ ਹੋਰ ਵੀ ਹੈ। ਪਰ ਹੁਣ ਬਹੁਮਤ ਵਾਸਤੇ ਅਗਰ ਨੈਸ਼ਨਲ ਕਾਨਫਰੰਸ ਔਰ ਕਾਂਗਰਸ ਨੂੰ ਮਿਲਾ ਲਓ, 42 ਤੇ 6 48 ਬਣ ਸਕਦੇ ਆ। ਹੋ ਸਕਦਾ ਕਿ ਇੱਕ ਅੱਧਾ ਆਜ਼ਾਦ ਵੀ ਆ ਜੇ। ਉੱਥੇ ਤੇ ਐਲਾਨ ਹੋ ਹੀ ਚੁੱਕਾ ਕਿ ਜਿਹੜਾ omar abdullah ਉਹ ਮੁੱਖ ਮੰਤਰੀ ਬਣ ਗਏ। ਪਰ ਸਭ ਤੋਂ ਵੱਡੀ ਗੱਲ ਹੈ ਕਿ aam aadmi party ਦਾ ਜਾ ਕੇ ਜੰਮੂ ਦੇ ਵਿੱਚ ਖਾਤਾ ਖੁੱਲ ਜਾਂਦਾ ਹੈਗਾ।
ਇੰਡੀਆ ਗੱਠਜੋੜ ਕਰਕੇ,
ਇੰਡੀਆ ਗੱਠਜੋੜ ਕਰਕੇ ਖਾਤਾ ਖੁੱਲ੍ਹਾ ਹੋਊਗਾ, ਕਿਉਂਕਿ ਨਾ ਤਾਂ ਉੱਥੇ ਅਰਵਿੰਦ ਕੇਜਰੀਵਾਲ ਸਾਹਿਬ ਗਏ ਨੇ, ਨਾ ਮੁੱਖ ਮੰਤਰੀ bhagwant mann ਸਾਹਿਬ ਗਏ ਨੇ, ਨਾ ਰਾਘਵ ਚੱਢਾ ਸਾਹਿਬ ਗਏ ਨੇ, ਨਾ ਸੰਦੀਪ ਪਾਠਕ ਗਿਆ, ਨਾ ਮਨੀਸ਼ ਸਿਸੋਦੀਆ, ਕੋਈ ਤਾਂ ਗਿਆ ਨਹੀਂ ਉੱਥੇ। ਪੰਜਾਬ ਤੋਂ ਕੋਈ MLA ਵੀ ਨਹੀਂ ਗਿਆ, ਪੰਜਾਬ ਤੋਂ ਕੋਈ ਮੰਤਰੀ ਵੀ ਨਹੀਂ ਗਿਆ ਗਾ। ਇਹਦਾ ਮਤਲਬ ਕਿ ਸ਼ਾਇਦ ਉੱਥੇ ਇੰਡੀਆ ਗੱਠਜੋੜ ਹੋਊਗਾ ਜਾਂ ਉਸ ਜਿਹੜਾ ਉਮੀਦਵਾਰ ਜਿੱਤਿਆ ਹੈਗਾ ਉਹਦੀ ਆਪਣੀ ਉੱਥੇ ਲੋਕਲ ਲੈਵਲ 'ਤੇ ਕਾਫੀ ਫੈਨ ਫੋਲੋਵਰ ਹੋਣਗੇ, ਉਹਨੇ ਆਪਣੇ ਲੋਕਾਂ 'ਚੋਂ ਵਿਚਰਦਾ ਰਿਹਾ ਹੋਊਗਾ। ਹੋ ਸਕਦਾ ਕਿ ਉਹਦਾ ਪਿਛੋਕੜ ਵੀ ਬਾਹਰ ਆ ਜਾਊਗਾ ਕਿ ਉਹਦਾ ਪਿਛੋਕੜ ਕੀ ਸੀ ਨਾ, ਕੀ ਉਹ ਨੈਸ਼ਨਲ ਕਾਨਫਰੰਸ ਤੋਂ ਟੁੱਟ ਕੇ ਆਇਆ ਸੀ ਜਾਂ ਕਾਂਗਰਸ ਪਾਰਟੀ ਤੋਂ ਟੁੱਟ ਕੇ ਆਇਆ ਸੀ ਜਾਂ PDP ਤੋਂ ਟੁੱਟ ਕੇ ਆਇਆ ਗਿਆ। ਪਰ ਜੰਮੂ ਕਸ਼ਮੀਰ ਦੇ ਵਿੱਚ aam aadmi party ਦਾ ਇੱਕ MLA ਬਣਨਾ, ਜਿਹਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਵੀ ਵਧਾਈ ਦਿੱਤੀ ਔਰ ਅਰਵਿੰਦ ਕੇਜਰੀਵਾਲ ਸਾਹਿਬ ਨੇ ਵੀ ਵਧਾਈ ਦਿੱਤੀ ਆ, ਉਹਦੇ ਨਾਲ ਕਿ aam aadmi party ਪਹਿਲੇ ਨੈਸ਼ਨਲ ਪਾਰਟੀ ਬਣ ਚੁੱਕੀ ਹੈਗੀ ਆ। ਪਰ 5 ਸਟੇਟਾਂ ਦੇ ਵਿੱਚ aam aadmi party ਦੇ MLA ਬਣ ਜਾਣੇ, ਇਹ ਆਪਣੇ ਆਪ 'ਚ ਇੱਕ ਵੱਡੀ ਗੱਲ ਆ ਕਿ ਗੁਜਰਾਤ ਦੇ ਵਿੱਚ ਇਹਨਾਂ ਦੇ MLA, Goa ਦੇ ਵਿੱਚ ਇਹਨਾਂ ਦੇ MLA, Delhi ਦੇ ਵਿੱਚ ਹੋ ਗਿਆ, ਪੰਜਾਬ ਦੇ ਵਿੱਚ ਹੋ ਗਿਆ, ਦੋ ਸੂਬਿਆਂ ਦੇ ਸਟੇਟ ਹੀ ਹੋ ਗਈ, ਤੇ ਪੰਜਵਾਂ ਜੰਮੂ ਕਸ਼ਮੀਰ ਦੇ ਵਿੱਚ MLA ਬਣ ਗਿਆ। ਸਵਾਲ ਹੈ ਕਿ ਹਰਿਆਣੇ ਦੇ ਵਿੱਚ aam aadmi party ਨੇ ਹੱਦੋਂ ਵੱਧ ਜ਼ੋਰ ਲਾਇਆ, ਤਨੋ ਮਨੋ ਧਨੋ ਸਾਰਾ ਜ਼ੋਰ ਲਾਇਆ ਹੈਗਾ। ਜੰਮੂ ਕਸ਼ਮੀਰ ਦੇ ਵਿੱਚ ਜ਼ੋਰ ਨਹੀਂ ਲਾਇਆ, ਉੱਥੋਂ ਇੱਕ MLA ਦਾ ਜਿੱਤਣਾ ਜਾਂ ਤਾਂ ਮੈਨੂੰ ਲੱਗਦਾ ਕਿ ਉਹ ਬੰਦੇ ਦੀ ਖੁਦ ਦੀ ਬਹੁਤ ਜ਼ਿਆਦਾ ਇਲਾਕੇ ਤੇ ਹਲਕੇ ਦੇ ਵਿੱਚ ਪਹੁੰਚ ਅਪਰੋਚ ਹੋਊਗੀ ਜਾਂ ਇੰਡੀਆ ਗੱਠਜੋੜ ਕਰਕੇ ਹੋ ਸਕਦਾ।
ਜਾਂ ਇੰਡੀਆ ਗੱਠਜੋੜ
ਪਰ ਚੰਗੀ ਗੱਲ ਹੈ ਕਿ aam aadmi party ਜੰਮੂ ਕਸ਼ਮੀਰ ਜਾ ਕੇ ਜਿੱਤਦੀ, ਹਰਿਆਣਾ ਦੇ ਵਿੱਚ ਨਹੀਂ ਜਿੱਤਦੀ, ਪੜਚੋਲ ਤੇ ਹੋਏਗੀ। ਪਰ ਦਿੱਲੀ ਜਿਹੜੀ aam aadmi party, ਜਿਹੜੇ ਮੰਨ ਲਓ ਉੱਥੇ ਜਿੰਨੇ ਵੀ aam aadmi party ਦੇ ਜਿਹੜੇ ਨੇਤਾ ਨੇ, ਚਾਹੇ ਅਰਵਿੰਦ ਕੇਜਰੀਵਾਲ ਸਾਹਿਬ ਨੇ, ਚਾਹੇ ਸੰਦੀਪ ਪਾਠਕ, ਚਾਹੇ ਮਨੀਸ਼ ਸਿਸੋਦੀਆ, ਚਾਹੇ ਰਾਘਵ ਚੱਢਾ, ਜਿੰਨੇ ਵੀ ਇਹ ਜਿਹੜੀ aam aadmi party ਦੀ ਕਰੀਮ ਆ, ਉਹਨਾਂ ਦਾ ਅੱਜ ਕੱਲ੍ਹ ਦਿੱਲੀ ਫੋਕਸ ਘੱਟ ਆ, ਹਰਿਆਣਾ ਬਿਲਕੁਲ ਫੋਕਸ ਘੱਟ ਸੀ, ਇਸ ਕਰਕੇ ਰਿਜ਼ਲਟ ਨਹੀਂ ਆਏ ਉਹਨਾਂ ਦਾ। ਇਸ ਟਾਈਮ ਸਾਰੇ ਦੇ ਸਾਰੇ ਜਿਹੜਾ ਫੋਕਸ ਆ ਪੰਜਾਬ ਆ। ਪੰਜਾਬ ਦੇ ਵਿੱਚ aam aadmi party ਦੀ ਜਿਹੜੀ ਹਾਈ ਕਮਾਂਡ ਬਹੁਤ ਜ਼ਿਆਦਾ ਦਖਲਅੰਦਾਜ਼ੀ ਦੇ ਰਹੀ ਆ। ਪੰਜਾਬ ਹੀ ਉਹਨਾਂ ਦਾ ਫੋਕਸ ਆ, ਬਾਕੀ ਸਟੇਟ ਉਹਨਾਂ ਦਾ ਡੀਪ ਫੋਕਸ ਹੋ ਗਏ ਨੇ। ਹੁਣ ਦੇਖੋ ਨਾ ਕਿ ਅਰਵਿੰਦ ਕੇਜਰੀਵਾਲ aam aadmi party ਦੇ ਪੰਜਾਬ ਦੇ ਮੰਤਰੀਆਂ ਨੂੰ ਬੁਲਾ ਕੇ ਮੀਟਿੰਗ ਕਰ ਰਹੇ ਹੈਗੇ ਨੇ।
ਹਾਲਾਂਕਿ ਉਹਨਾਂ ਨੂੰ ਚਾਹੀਦਾ ਹੈਗਾ ਕਿ ਸੂਬਾ ਪ੍ਰਧਾਨ ਨੂੰ ਬੁਲਾਇਆ ਜਾਵੇ, ਮੁੱਖ ਮੰਤਰੀ ਭਗਵੰਤ ਮਾਨ ਕੋਲ ਰਿਪੋਰਟ ਲਈ ਜਾਵੇ ਕਿ ਭਈ ਤੁਸੀਂ ਸਟੇਟ ਦੇ ਮੁੱਖ ਮੰਤਰੀ, ਮੈਨੂੰ ਆਪਣੇ ਆਪਣੇ ਮੰਤਰੀਆਂ ਦੀ ਰਿਪੋਰਟ ਦਿਓ। ਪੋਲੀਟੀਕਲ ਮਸਲਿਆਂ ਤੇ ਉਹ ਡਿਸਕਸ ਕਰ ਸਕਦੇ ਕਿਉਂਕਿ ਪਾਰਟੀ ਦੇ ਕੌਮੀ ਕਨਵੀਨਰ ਨੇ, ਪਰ ਪ੍ਰਸ਼ਾਸਨਿਕ ਕੰਮਾਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ ਹੈਗਾ। ਪਰ ਇੱਥੇ ਦੋਨੇ ਕੰਮ ਹੋ ਰਹੇ ਨੇ, ਰਾਜਸੀ ਮਸਲਿਆਂ ਦੇ ਵਿੱਚ ਵੀ ਤੇ ਪ੍ਰਸ਼ਾਸਨਿਕ ਮਸਲਿਆਂ ਦੇ ਵਿੱਚ ਵੀ ਦਖਲ ਜ਼ਿਆਦਾ ਦਿੱਤਾ ਜਾ ਰਿਹਾ, ਜਿਸ ਕਰਕੇ aam aadmi party ਦਾ ਹਰਿਆਣਾ ਦੇ ਵਿੱਚੋਂ ਜਿੱਤਣਾ ਨਾ ਜਿੱਤਣਾ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਦਿੱਲੀ aam aadmi party ਦਿੱਲੀ ਛੱਡ ਕੇ, ਹਰਿਆਣਾ ਛੱਡ ਕੇ ਪੰਜਾਬ ਤੇ ਜ਼ਿਆਦਾ ਫੋਕਸ ਕਰ ਰਹੀ ਹੈ। ਇਸੇ ਕਰਕੇ ਹਰਿਆਣੇ ਦੇ ਵਿੱਚ ਨਿਰਾਸ਼ਾ ਹੋਈ ਹੈ। ਔਰ ਜਿੱਥੇ ਤੁਸੀਂ ਜ਼ੋਰ ਨਹੀਂ ਲਾਇਆ ਗਿਆ, ਇੱਕ ਪੈਸੇ ਦਾ ਵੀ ਜ਼ੋਰ ਨਹੀਂ ਲਾਇਆ ਗਿਆ, ਕੋਈ ਉੱਥੋਂ ਇਹਨਾਂ ਦੀ ਫੋਟੋ ਨਹੀਂ ਆਈ, ਈਵਨ ਕਿ ਮੈਨੂੰ ਲੱਗਦਾ ਕਿ ਪ੍ਰਚਾਰ ਕਰਨ ਵਾਸਤੇ ਵੀ ਨਹੀਂ ਗਏ, ਟੈਲੀਫੋਨ ਤੇ ਵੀ ਨਹੀਂ ਕਦੀ ਗੱਲ ਹੋਈ ਹੋਗੀ, ਪਰ ਅੱਜ ਜ਼ਰੂਰ ਉਹਨਾਂ ਦੇ ਨਾਲ ਗੱਲਬਾਤ ਹੋਈ ਹੈ। ਉਹ ਕਈ ਵੇਲੇ ਹੁੰਦਾ ਨਾ ਕਿ ਜਿਵੇਂ ਅਕਸਰ ਹੀ ਬਹੁਤ ਸਾਰੇ ਲੋਕ ਦੀਵਾਲੀ ਬੰਪਰ, ਲੋਹੜੀ ਬੰਪਰ, ਵਿਸਾਖੀ ਬੰਪਰ, ਨਵਾਂ ਸਾਲ ਬੰਪਰ ਪਾਉਂਦੇ ਹੈਗੇ ਨੇ ਤੇ ਕਿਸੇ ਦੀ ਅਚਾਨਕ ਲਾਟਰੀ ਲੱਗ ਜਾਂਦੀ ਹੈ 5 ਕਰੋੜ ਦੀ ਜਾਂ 7 ਕਰੋੜ ਦੀ ਜਾਂ 2 ਕਰੋੜ ਦੀ। ਜੰਮੂ ਕਸ਼ਮੀਰ ਦੇ ਵਿੱਚ ਵੀ aam aadmi party ਦੀ ਲਾਟਰੀ ਲੱਗੀ, ਹੋਰ ਕੁਝ ਨਹੀਂ ਲੱਗਾ ਗਿਆ।
ਇੱਕ ਨਾਲ ਲੱਗਵੀਂ ਗੱਲ ਅਖੀਰ 'ਚ ਕਰਨੀ ਬਣਦੀ ਹੈ, ਇੰਜੀਨੀਅਰ ਰਾਸ਼ਿਦ ਇੱਕ ਉਹ ਨਾਮ ਹੋ ਗਿਆ ਸੀ ਕਿ ਦੋ ਹੀ ਜਿਹੜੇ MP ਸੀ ਉਹ ਬਣਦੇ ਨੇ ਜੇਲ੍ਹ 'ਚ ਬੰਦ, ਇੱਕ ਅੰਮ੍ਰਿਤਪਾਲ ਸਿੰਘ, ਇੱਕ ਇੰਜੀਨੀਅਰ ਰਾਸ਼ਿਦ। ਉਹਨਾਂ ਨੂੰ ਬਾਹਰ ਭੇਜਿਆ ਜਾਂਦਾ, ਮਨਜ਼ੂਰੀ ਮਿਲਦੀ ਹੈ ਤੇ ਉਹ ਜਾ ਕੇ ਆਪਣੀ ਪਾਰਟੀ ਦੇ ਤਰਫੋਂ ਇਲੈਕਸ਼ਨ ਲੜਦੇ ਆ। 10 ਸੀਟਾਂ ਤੇ ਹਾਲਾਂਕਿ ਉਹਨਾਂ ਨੇ 90 ਦੇ ਵਿੱਚੋਂ ਕੰਟੈਸਟ ਕੀਤਾ, 10 ਵਿੱਚੋਂ ਇੱਕ ਤੇ ਵੀ ਸਫਲਤਾ ਨਹੀਂ ਮਿਲੀ। ਕਿਤੇ ਨਾ ਕਿਤੇ ਇਹ ਵੀ ਕਾਰਨ ਮੰਨਿਆ ਜਾ ਰਿਹਾ ਕਿ ਜੇ ਉਹ ਹਾਵੀ ਹੋ ਜਾਂਦੇ ਤਾਂ ਫਿਰ ਜਿਹੜੀ ਉੱਥੋਂ ਦੀ NC ਨੂੰ ਸੀਟਾਂ ਮਿਲੀਆਂ ਨੇ ਜਾਂ ਫਿਰ ਕਾਂਗਰਸ ਨੂੰ ਮਿਲੀਆਂ ਨੇ, ਉਹ ਵੀ ਮਾਈਨਸ ਹੋ ਸਕਦੀਆਂ ਸੀ ਜੇ ਇੰਜੀਨੀਅਰ ਰਾਸ਼ਿਦ ਵੱਲ ਨੂੰ ਹੋ ਜਾਂਦੇ ਲੋਕ।
ਦੇਖੋ, ਸਭ ਤੋਂ ਵੱਡੀ ਗੱਲ ਇਹ ਮਤਲਬ ਕਿ ਲੋਕਾਂ ਨੇ ਇਹ ਸੋਚਿਆ ਹੋਊਗਾ ਵੀ ਤੇਰੇ ਨਾਲ ਧੱਕਾ ਹੋਇਆ, ਤੈਨੂੰ ਅਸੀਂ ਬਾਹਰ ਕਢਾ ਦਿੰਦੇ ਹੈਗੇ ਨੇ, ਪਰ ਜੇ ਤੂੰ ਇਸ ਸਿਆਸਤ ਦੇ ਵਿੱਚ ਆਊਂਗਾ ਤੇ ਤੇਰੇ ਪੁਰਾਣੇ ਜਿਹੜੇ ਸਾਰੇ ਜਿਹੜੇ ਕੱਚੇ ਚਿੱਠੇ ਉਹ ਸਾਨੂੰ ਮਨਜ਼ੂਰ ਨਹੀਂ ਹੈਗਾ। ਇਹ ਉੱਥੋਂ ਦੇ ਲੋਕਾਂ ਦਾ ਨਜ਼ਰੀਆ ਹੋ ਸਕਦਾ ਨਾ ਕਿ ਸਾਡੀ ਤੇ ਤੇਰੇ ਤੱਕ ਸੀ, ਸਾਡਾ ਨਜ਼ਰੀਆ ਤੇਰੇ ਤੱਕ ਸੀ, ਸਾਡਾ ਜਿਹੜੀ ਜਜ਼ਬਾਤ ਨੇ ਜਾਂ ਤੇਰੇ ਜਜ਼ਬਾਤ ਸਾਡੇ ਤੱਕ, ਤੇ ਤੈਨੂੰ ਹਾਲੇ ਪੋਲੀਟੀਕਲ ਤੌਰ ਤੇ ਅਸੀਂ ਹਾਲੇ ਤੈਨੂੰ ਨਹੀਂ ਦੇਖ ਸਕਦੇ। ਕਿਉਂਕਿ ਇੱਕ ਤਾਂ ਪਹਿਲੀ ਗੱਲ ਹੈ ਕਿ ਉਹ MP ਬਣ ਗਏ ਨੇ, ਜੇਲ੍ਹ ਦੇ ਵਿੱਚ ਨੇ, ਚੋਣ ਪ੍ਰਚਾਰ ਦਾ ਮੌਕਾ ਮਿਲਤਾ, ਲੋਕਾਂ ਨੇ ਉਹਦੇ ਕੰਮ ਦੇਖੇ ਨਹੀਂ, ਕੰਮ ਕਰਨ ਦਾ ਮੌਕਾ ਨਹੀਂ, ਇਸ ਕਰਕੇ ਲੋਕਾਂ ਨੇ ਵਿਸ਼ਵਾਸ ਨਹੀਂ ਕੀਤਾ ਗਾ। ਇਹੋ ਹਾਲ ਪੰਜਾਬ ਦੇ ਵਿੱਚ ਪਤਾ ਨਹੀਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਉਂ ਡਰੀ ਜਾ ਰਹੇ ਨੇ। ਪੁਲਿਸ ਨੇ ਹੁਣ ਪੱਕੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਕੋਈ Z+ security ਰਵੇ, ਇੱਕ ਪੱਕਾ ਹੀ ਉਹਨਾਂ ਨੇ ਫਾਰਮੂਲਾ ਫਿੱਟ ਕਰ ਦਿੱਤਾ ਕਿ ਅੰਮ੍ਰਿਤਪਾਲ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਖਤਰਾ ਹੈਗਾ। ਹੁਣ ਸਾਰੀ ਉਮਰ ਭਗਵੰਤ ਮਾਨ ਸਾਹਿਬ ਨੂੰ Z+ security ਮਿਲ ਗਈ ਹੈਗੀ ਹੈ। ਅੱਜ ਅਗਰ ਅੰਮ੍ਰਿਤਪਾਲ ਨੂੰ ਬਾਹਰ ਕੱਢ ਦਿੰਦੇ, ਅੰਮ੍ਰਿਤਪਾਲ ਵੀ ਬੁਰੀ ਤਰ੍ਹਾਂ ਫਲਾਪ ਹੋ ਜਾਊਗਾ। ਲੋਕਾਂ ਦੇ ਜਿਹੜੇ ਸੈਂਟੀਮੈਂਟ ਸੀ ਨਾ, ਜਜ਼ਬਾਤ, ਉਹ ਅੰਮ੍ਰਿਤਪਾਲ ਦੇ ਨਾਲ ਸੀ ਕਿ ਯਾਰ ਤੇਰੇ ਨਾਲ ਧੱਕਾ ਹੋਇਆ, ਤੇਰੇ ਤੇ NSA ਗਲਤ ਲੱਗੀ ਸੀ, ਦੂਜੀ ਵਾਰ ਬਿਲਕੁਲ ਗਲਤ ਲੱਗੀ ਹੈਗੀ ਆ, ਤੈਨੂੰ ਬਾਹਰ ਕਢਾਉਂਦੇ ਹੈਗੇ। ਉਹ ਪੰਜਾਬ ਦੀ ਸਰਕਾਰ ਨੇ ਪ੍ਰਵਾਨ ਨਹੀਂ ਕੀਤੀ ਹੈਗੀ। ਇਸ ਕਰਕੇ ਉਹਨਾਂ ਦੇ ਜਜ਼ਬਾਤ, ਜੇ ਲੋਕੀ ਪੰਜਾਬ ਦੇ ਜਨਤਾ ਜਾਂ ਅੰਮ੍ਰਿਤਪਾਲ ਸੋਚੇ ਕਿ ਮੈਂ ਪੰਜਾਬ ਦੀ ਵਾਗਡੋਰ ਸੰਭਾਲ ਸਕਦਾ ਹੈਗਾ, ਇਹ ਕਿਵੇਂ ਜਿਵੇਂ ਕਹਿੰਦੇ ਆਪਣਾ ਦਿੱਲੀ ਦੂਰ ਆ, ਤੇ ਸਿਮਿਲਰਲੀ ਇੰਜੀਨੀਅਰ ਰਸ਼ੀਦ ਵਾਸਤੇ ਵੀ ਦਿੱਲੀ ਦੂਰ ਸੀ।
ਉਹਨਾਂ ਨੂੰ ਚਾਹੀਦਾ ਸੀ ਕਿ ਉਹ ਜਜ਼ਬਾਤ ਉਦੋਂ ਹੋਰ ਸੀ। ਇੱਥੇ ਲੋਕਾਂ ਦੇ 6 ਮਹੀਨੇ ਛੱਡੋ, ਹਰ ਰੋਜ਼ ਜਜ਼ਬਾਤ ਬਦਲਦੇ ਹੈਗੇ ਨੇ। ਇਸ ਕਰਕੇ ਲੋਕਾਂ ਨੇ ਉਸ ਤੇ ਭਰੋਸਾ ਨਹੀਂ ਕੀਤਾ। ਹਾਂ ਵੀ ਤੇਰਾ ਹੱਕ ਬਣਦਾ ਸੀ, ਤੂੰ ਕੰਮ ਕਰ ਰਿਹਾ ਸੀ ਕੌਮ ਪ੍ਰਤੀ, ਜੋ ਵੀ ਕੀਤੇ, ਤੇਰੇ ਤੇ ਪਰਚਾ ਦਰਜ ਹੋਇਆ ਸੀ, ਅਸੀਂ ਤੈਨੂੰ ਬਾਹਰ ਕਢਾਉਣ ਵਾਸਤੇ ਤੈਨੂੰ ਵੋਟਾਂ ਪਾਈਆਂ, ਤੈਨੂੰ ਜਿਤਾ ਦਿੱਤਾ ਹੈਗਾ। ਪਰ ਸਟੇਟ ਸੰਭਾਲਣਾ ਬਹੁਤ ਵੱਡਾ ਗੱਲ ਹੈ। ਹੁਣ ਉਸੇ ਕਰਕੇ ਮੈਨੂੰ ਲੱਗਦਾ ਕਿ ਜੰਮੂ ਕਸ਼ਮੀਰ ਦੀ ਜਨਤਾ ਨੇ ਉਸ ਤੇ ਭਰੋਸਾ ਨਹੀਂ ਕੀਤਾ ਹੈਗਾ। ਪਰ ਉੱਥੇ ਇਹੋ ਹੀ ਹਾਲ ਕਿਸੇ ਰੋਜ਼ ਨੂੰ ਅੰਮ੍ਰਿਤਪਾਲ ਦਾ ਹੋਣਾ। ਪਰ ਹੁਣ ਸਾਰਾ ਜਿਹੜਾ ਨੈਸ਼ਨਲ ਕਾਨਫਰੰਸ ਨੂੰ ਜਿਹੜਾ ਲੋਕਾਂ ਨੇ ਫਤਵਾ ਵੀ ਦਿੱਤਾ, ਲੋਕਾਂ ਨੇ ਦੇਖਿਆ ਹੋਊਗਾ ਕਿ ਉੱਥੇ ਚਾਹੇ ਹਿੰਦੂ ਭਾਈਚਾਰਾ ਵੱਸਦਾ, ਚਾਹੇ ਮੁਸਲਮਾਨ ਭਾਈਚਾਰਾ ਵੱਸਦਾ ਜਾਂ ਬਾਕੀ ਸਿੱਖ ਭਾਈਚਾਰਾ ਜਿੰਨਾ ਵੀ ਵੱਸਦਾ, ਕਿ ਨਹੀਂ, ਅਗਲੇ 5 ਸਾਲਾਂ ਤੱਕ ਜੇ ਜੰਮੂ ਕਸ਼ਮੀਰ ਸੇਫ ਰਹਿ ਸਕਦਾ, ਉਹ ਨੈਸ਼ਨਲ ਕਾਨਫਰੰਸ ਹੀ ਹੋ ਸਕਦਾ। ਹਾਲਾਂਕਿ ਨੈਸ਼ਨਲ ਕਾਨਫਰੰਸ ਦੇ ਫਾਰੂਕ ਅਬਦੁੱਲਾ ਦੀ ਜਿਹੜੀ ਬੋਲੀ ਹੈ, ਉਸ ਬੋਲੀ ਨੂੰ ਲੈ ਕੇ BJP ਨੇ ਬੜਾ ਇਤਰਾਜ਼ ਵਿਅਕਤ ਕੀਤਾ ਹੈਗਾ। ਲੇਕਿਨ ਕਿਉਂਕਿ ਜੰਮੂ ਕਸ਼ਮੀਰ ਮੁਸਲਮਾਨ ਭਾਈਚਾਰਾ ਜ਼ਿਆਦਾ ਡੋਮੀਨੇਟ ਕਰਦਾ, ਸੈਂਟਰ ਸਰਕਾਰ ਨੇ ਬੜੀ ਇੱਕ 370 ਤੋੜੀ ਹੈਗੀ ਆ, ਲੇਹ ਲਦਾਖ ਨੂੰ ਯੂਟੀ ਬਣਾ ਦਿੱਤਾ ਗਿਆ ਹੈਗਾ ਕਿ ਸਾਰੀ ਉਮਰ ਸੈਂਟਰ ਦਾ ਕੰਟਰੋਲ ਰਹੇਗਾ। ਜਿਵੇਂ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਆ, ਪਰ ਸੈਂਟਰ ਕੰਟਰੋਲ ਕਰਦਾ ਹੈਗਾ। ਪਰ ਜਿਹੜੀ ਜੰਮੂ ਬੈਲਟ ਆ, ਹਿੰਦੂ ਬੈਲਟ ਆ, ਉਹਦੇ 'ਚ BJP ਨੂੰ ਜਿਹੜੀਆਂ ਸੀਟਾਂ ਨੇ ਪਿਛਲੇ ਸਾਲ ਦੇ ਨਾਲੋਂ ਉਹਨਾਂ ਨੂੰ 3-4 ਸੀਟਾਂ ਵੱਧ ਆਈਆਂ। ਲੇਕਿਨ ਗੱਲ ਤੇ ਸਰਕਾਰ ਦੀ ਆ, ਸਰਕਾਰ ਜਿਹੜੀ ਹੈਗੀ ਆ ਉਹ ਹੁਣ ਨੈਸ਼ਨਲ ਕਾਨਫਰੰਸ ਇੰਡੀਆ ਗੱਠਜੋੜ ਦੀ ਸਰਕਾਰ ਬਣੂਗੀ। ਲੇਕਿਨ ਇਹ ਇੱਕ ਸੁਨੇਹਾ ਵੀ ਆ ਕਿ ਇੰਡੀਆ ਗੱਠਜੋੜ ਨੂੰ ਇੱਕ ਸੁਨੇਹਾ ਤੇ ਮਿਲ ਗਿਆ, ਜੇ ਗੱਠਜੋੜ ਇਕੱਠਾ ਤੇ BJP ਦਾ ਨੁਕਸਾਨ ਹੈ, ਜੇ ਗੱਠਜੋੜ ਅੱਡ ਅੱਡ ਲੜੂਗਾ ਤੇ BJP ਨੂੰ ਫਾਇਦਾ ਹੈਗਾ। ਹਰਿਆਣੇ ਦੇ ਵਿੱਚ ਆ ਹੁਣ ਆ ਜਿਹੜੀ ਹਰਿਆਣੇ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਨੂੰ ਆਪਸੀ ਫੁੱਟ ਦੀ ਲੜਾਈ ਦਾ ਸਬਕ ਮਿਲਿਆ ਹੈਗਾ ਕਿ ਚਾਰ ਧੜੇ ਤੁਰੇ ਫਿਰਦੇ ਹੈਗੇ ਨੇ, ਇਹ ਪੰਜਾਬ ਦੀ ਕਾਂਗਰਸ ਪਾਰਟੀ ਨੂੰ ਇਸ ਤੋਂ ਸਬਕ ਸਿੱਖਣਾ ਚਾਹੀਦਾ ਹੈਗਾ ਕਿ ਜੇ ਤੁਹਾਡੀਆਂ ਵੀ ਅਜਿਹੀਆਂ ਸਿਆਸੀ ਭੁੱਖਾਂ ਰਹੀਆਂ, 27 ਨੂੰ ਇਲੈਕਸ਼ਨ ਹੋਣੀ ਜਾਂ 2029 ਨੂੰ ਇਲੈਕਸ਼ਨ ਹੋਣੀ ਪਤਾ ਨਹੀਂ ਹੈ, 27 ਨੂੰ ਤਾਂ ਪੱਕੀ ਆ, 2029 ਤੇ ਕੱਚੀ ਗੱਲ ਹਲੇ, ਵੀ ਅੱਜ ਹੀ 6-6 ਪੰਜਾਬ ਦੇ ਵਿੱਚ ਮੁੱਖ ਮੰਤਰੀ ਤੁਰੇ ਫਿਰਦੇ ਹੈਗੇ ਨੇ। ਉਹਨਾਂ ਨੂੰ ਘੱਟੋ ਘੱਟ ਪਹਿਲਾਂ ਇਹ ਵੀ ਇਲੈਕਸ਼ਨ ਜਿੱਤ ਲਓ, ਬਹੁਮਤ ਲੈ ਲਓ, ਮੁੱਖ ਮੰਤਰੀ ਬਾਅਦ ਚ ਬਣ ਜਾਓ। ਹਰਿਆਣਾ ਦੇ ਵਿੱਚ ਇੱਕ ਵੱਡਾ ਕਾਰਨ ਰਿਹਾ ਹੈਗਾ ਕਿ ਸਰਕਾਰ ਬਣੀ ਨਹੀਂ ਤੇ ਮੁੱਖ ਮੰਤਰੀ ਚਾਰ ਚਾਰ ਤੁਰੇ ਫਿਰਦੇ ਸੀ, ਤਿੰਨ ਚਾਰ ਤੇ ਨਿਰਾਸ਼ ਤੇ ਨਾਰਾਜ਼ ਹੋ ਕੇ BJP 'ਚ ਸ਼ਾਮਲ ਹੋ ਗਏ। ਪੰਜਾਬ ਦੇ ਜਿਹੜੇ ਲੀਡਰ ਨੇ, ਚਾਹੇ ਉਹਦੇ 'ਚ ਚਰਨਜੀਤ ਚੰਨੀ ਨੇ, ਚਾਹੇ ਉਹਦੇ 'ਚ ਪ੍ਰਗਟ ਸਿੰਘ ਨੇ, ਚਾਹੇ ਉਹਦੇ ਨਵਜੋਤ ਸਿੰਘ ਸਿੱਧੂ ਨੇ, ਚਾਹੇ ਉਹਦੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ, ਚਾਹੇ ਉਹਦੇ 'ਚ ਪ੍ਰਤਾਪ ਸਿੰਘ ਬਾਜਵਾ, ਚਾਹੇ ਉਹਦੇ ਸੁਖਜਿੰਦਰ ਸਿੰਘ ਰੰਧਾਵਾ, ਚਾਹੇ ਉਹਦੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਕਿ ਅੱਜ ਹੁਣ ਤੋਂ ਹੀ ਮੁੱਖ ਮੰਤਰੀ ਬਣਨ ਦੇ ਸੁਪਨੇ ਲੈਣੇ ਬੰਦ ਕਰੋ। ਜੇ ਮੁੱਖ ਮੰਤਰੀ ਦੇ ਸੁਪਨੇ ਲੈਣੇ ਤੇ ਹਰਿਆਣਾ ਤੁਹਾਡੇ ਬਿਲਕੁਲ ਸਾਹਮਣੇ ਹੈਗਾ, ਹਰਿਆਣੇ ਵੱਲ ਵੇਖ ਲਓ। 27 ਵੱਲ ਬੜੀ ਦੂਰ ਆ, ਪਰ ਇਹ ਹੁਣ ਤੋਂ ਹੀ ਮੁੱਖ ਮੰਤਰੀ ਦੀਆਂ ਕੁਰਸੀਆਂ ਚੁੱਕ ਕੇ ਤੁਰੇ ਫਿਰਦੇ ਹੈਗੇ ਨੇ। ਜਦ ਤੱਕ ਪਾਰਟੀ ਦੇ ਵਿੱਚ ਏਕਤਾ ਨਹੀਂ ਹੋਏਗੀ, ਤਦ ਤੱਕ ਤੁਹਾਡੀ ਸਰਕਾਰ ਪੰਜਾਬ 'ਚ ਨਹੀਂ ਬਣਦੀ। ਇਹ ਹਰਿਆਣੇ ਦੇ ਲੋਕਾਂ ਨੇ ਸਾਬਤ ਕਰ ਦਿੱਤਾ ਹੈਗਾ।